ਪਹਿਲਾਂ ਅਸੀਂ ਬਾਈਬਲ ਸਟੱਡੀ ਕਰਦੇ ਸੀਗੇ, ਹਰ ਸ਼ੁੱਕਰਵਾਰ ਇਸ ਪਿੰਡ ਦੇ ਵਿੱਚ ਬਾਈਬਲ ਸਟੱਡੀ ਹੁੰਦੀ ਸੀ ਪਹਿਲਾਂ। ਲੇਕਿਨ ਅੱਜ ਕੀ ਹੋ ਰਿਹਾ ਵਾ, ਸਾਡਾ ਤੇ ਛੋਟਾ ਜਿਹਾ ਪਿੰਡ ਵਾ ਨਾ, ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਇੱਕ ਛੋਟਾ ਜਿਹਾ ਪਿੰਡ ਵਾ, ਤੇ ਪਰਮੇਸ਼ਰ ਨੇ ਤੁਹਾਨੂੰ ਕਿਸ ਤਰ੍ਹਾਂ ਚੁਣਿਆ ਕਿ ਤੁਹਾਡੇ ਵੱਲ ਦੇਖ ਦੇਖ ਕੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਬੈਠੇ ਹੋਏ ਸੇਵਕ, ਉੱਥੋਂ ਦੀ ਕਲੀਸਿਆ, ਉਹਨਾਂ ਨੇ ਵੀ ਦੇਖਿਆ ਕਿ ਪਰਮੇਸ਼ਰ ਨੇ ਇਹਨਾਂ ਨੂੰ ਚੁਣਿਆ। ਨਹੀਂ ਤੇ ਲੋਕ ਜਿਹੜੇ ਸ਼ਹਿਰਾਂ 'ਚ ਹੁੰਦੇ ਨੇ, ਉਹ ਪਿੰਡਾਂ ਵਾਲਿਆਂ ਨੂੰ ਨਿਕੰਮਾ ਸਮਝਦੇ ਆ। ਕੀ ਸਮਝਦੇ ਆ? ਲੇਕਿਨ ਪਰਮੇਸ਼ਰ ਨੇ ਤੇ ਆਪਣਾ ਵਚਨ ਸਾਬਿਤ ਕਰਨਾ ਸੀ ਨਾ ਕਿ ਦੁਨੀਆ ਜਿਹਨੂੰ ਮੂਰਖ ਸਮਝਦੀ ਆ, ਦੁਨੀਆ ਜਿਹਨੂੰ ਬੇਅਕਲ ਤੇ ਨਿਕੰਮਾ ਸਮਝਦੀ ਆ, ਉਹਨੂੰ ਪਰਮੇਸ਼ਰ ਚੁਣ ਲੈਂਦਾ ਵਾ ਤੇ ਸ਼ਹਿਜ਼ਾਦਿਆਂ ਵਾਲੀ ਜਗ੍ਹਾ ਦਿੰਦਾ ਵਾ। ਹੁਣ ਸੁਣਨੀ ਆ ਆਪਣੀ ਗਵਾਹੀ। ਗਵਾਹੀ ਉਹ ਹੁੰਦੀ ਹੈ ਜਿਹੜੀ ਦਿਖੇ, ਤੁਹਾਡੀ ਗਵਾਹੀ ਦਿਖ ਰਹੀ ਆ। ਗਵਾਹੀ ਉਹ ਹੁੰਦੀ ਹੈ ਜਿਹਦੇ ਬਾਰੇ ਬੋਲਣਾ ਨਾ ਪਵੇ। ਲੇਕਿਨ ਬਹੁਤ ਸਾਰੇ ਲੋਕਾਂ ਨੇ, ਕਲੀਸਿਆ ਦੇ ਕੁਝ ਵਿਸ਼ਵਾਸੀ, ਕਈ ਸੇਵਕਾਂ ਨੇ ਵੀ ਸਾਨੂੰ ਪੁੱਛਿਆ ਕਿ ਤੁਸੀਂ ਇਹ ਜਿਹੜਾ ਲੋਕਾਂ ਨੂੰ ਸਿਖਾਉਂਦੇ ਹੋ, ਇਹ ਕਿਸ ਤਰ੍ਹਾਂ ਸਿਖਾਉਂਦੇ ਹੋ? ਤੇ ਅਸੀਂ ਜ਼ਰੂਰ ਉਹਨਾਂ ਦੇ ਨਾਲ ਸਾਂਝਾ ਵੀ ਕੀਤਾ। ਗਿਆਨ ਸਾਂਝਾ ਕਰਨ ਦੇ ਨਾਲ, ਸ਼ੇਅਰ ਕਰਨ ਦੇ ਨਾਲ ਹੋਰ ਵਾਧਾ ਵਾ, ਨਾਲੇ ਅੱਛੀ ਗੱਲ ਆ ਸ਼ੇਅਰ ਕਰਨਾ। ਤੇ ਪਹਿਲਾਂ ਬਾਈਬਲ ਸਟੱਡੀ ਹੁੰਦੀ ਸੀ ਤੇ ਉਹਦੇ ਵਿੱਚ ਸਿਰਫ ਅਸੀਂ ਵਚਨ ਸੁਣਦੇ ਸੀਗੇ, ਲੇਕਿਨ ਸੇਵਕ ਨੂੰ ਅੰਦਾਜ਼ਾ ਨਹੀਂ ਲੱਗ ਪਾਉਂਦਾ ਸੀਗਾ ਕਿ ਤੁਸੀਂ ਕਿੰਨਾ ਕੁ ਸਿੱਖ ਪਾਏ ਹੋ। ਫਿਰ ਇੱਕ ਇੱਕ ਬਾਬ ਦੇ ਵਿੱਚੋਂ, ਚੈਪਟਰ ਵਾਈਜ਼ ਜਿਹੜੀ ਅਸੀਂ ਸਟੱਡੀ ਕਰ ਰਹੇ ਹਾਂ, ਤੇ ਉਹਦੇ ਵਿੱਚੋਂ ਇੱਕ ਇੱਕ ਚੈਪਟਰ ਦੇ ਵਿੱਚੋਂ ਤੁਹਾਡਾ ਟੈਸਟ ਹੁੰਦਾ ਵਾ। ਇੱਕ ਬਾਬ ਦੇ ਵਿੱਚੋਂ 10 ਸਵਾਲ ਜਿਹੜੇ ਤੁਹਾਨੂੰ ਪੁੱਛੇ ਜਾਂਦੇ ਨੇ। ਤੇ ਹੁਣ ਤੁਹਾਡਾ ਕਿਹੜੇ ਚੈਪਟਰ ਦਾ ਟੈਸਟ ਹੋਇਆ ਸੀਗਾ ਪਿਛਲੀ ਕਲਾਸ 'ਚ? 20 ਅਧਿਆਇ ਦਾ, 20 ਚੈਪਟਰ ਦਾ ਟੈਸਟ ਹੋਇਆ, ਯਾਨੀ ਕਿ ਸਾਨੂੰ 20 ਹਫ਼ਤੇ ਹੋ ਗਏ ਆ ਸਾਨੂੰ, ਬੋਲੋ, ਇਹ ਕੰਮ ਸ਼ੁਰੂ ਕੀਤੇ ਨੂੰ ਸਾਨੂੰ 20 ਹਫ਼ਤੇ ਹੋ ਗਏ ਆ। ਇੱਕ ਚੈਪਟਰ ਦੇ ਵਿੱਚੋਂ 10 ਸਵਾਲ ਪੁੱਛੇ ਜਾਂਦੇ ਨੇ ਤੁਹਾਨੂੰ, ਤੇ ਇੱਕ ਪੰਨੇ ਤੇ ਉਹ ਛਪਾਇਆ ਜਾਂਦਾ ਵਾ, ਤੇ ਤੁਹਾਨੂੰ ਬੱਚੇ ਪੜ੍ਹੇ ਲਿਖੇ ਆ Sunday School ਦੇ, ਉਹ ਵੀ ਉਹ ਟੈਸਟ ਦੇ ਪਾਉਂਦੇ ਆ। ਜਿਹੜਾ ਤੁਹਾਡੇ ਵਿੱਚੋਂ ਸਕੂਲ ਗਿਆ ਵਾ, ਉਹ ਵੀ ਉਹਨੂੰ ਪੜ੍ਹ ਕੇ ਤੇ ਦੇ ਪਾਉਂਦਾ, ਜਿਹੜਾ ਪੜ੍ਹ ਲਿਖ ਸਕਦਾ ਵਾ। ਲੇਕਿਨ ਜਿਹੜੇ ਬਜ਼ੁਰਗ ਨੇ, ਜਿਹੜੇ ਪੜ੍ਹ ਨਹੀਂ ਸਕਦੇ ਜਾਂ ਲਿਖ ਨਹੀਂ ਸਕਦੇ, ਉਹਨਾਂ ਵਾਸਤੇ ਵੀ ਇੰਤਜ਼ਾਮ ਪਰਮੇਸ਼ਵਰ ਨੇ ਇੱਥੇ ਕੀਤਾ ਵਾ ਤੁਹਾਡੇ ਵਿੱਚ। ਤੁਹਾਡੇ ਵਾਸਤੇ ਜਦੋਂ ਤੁਸੀਂ ਟੈਸਟ ਦਿੰਦੇ ਹੋ ਤੇ Sunday School ਦੇ ਬੱਚੇ ਤੁਹਾਡੀ ਮਦਦ ਕਰਦੇ ਆ।
ਜਾਂ ਕਲੀਸਿਆ ਦੇ ਕੁਝ ਜਵਾਨ ਤੁਹਾਡੀ ਮਦਦ ਕਰਦੇ ਆ। ਜਿਹੜੇ ਬਜ਼ੁਰਗ ਨੇ ਫਿਰ ਉਹ ਉਹਦਾ ਜਵਾਬ ਉਹਨਾਂ ਨੂੰ ਦੱਸਦੇ ਆ ਤੇ ਉਹਨਾਂ ਦਾ ਜਵਾਬ ਉੱਥੇ ਫਿਰ ਲਿਖਿਆ ਜਾਂਦਾ ਵਾ। ਤੇ ਉਹ ਤੁਹਾਡਾ ਸਾਰਾ ਰਿਕਾਰਡ ਜਿਹੜਾ ਵਾ ਸਾਡੇ ਕੋਲ, ਸੇਵਕ ਦੇ ਕੋਲ ਪਿਆ ਵਾ। ਤੇ ਸੇਵਕ ਫਿਰ ਉਹਨੂੰ ਦੇਖਦਾ ਵਾ ਕਿ ਅੱਛਾ, ਇਹ ਭਾਈ ਨੂੰ, ਇਹ ਭੈਣ ਨੂੰ ਆਹ ਗੱਲ ਚੇਤੇ ਨਹੀਂ ਰਹੀ, ਹੈ ਨਾ? ਇਹ ਭਾਈ ਨੂੰ, ਇਹ ਭੈਣ ਨੂੰ ਆਹ ਗੱਲ ਆਉਂਦੀ ਆ, ਆਹ ਨਹੀਂ ਆਉਂਦੀ, ਤੇ ਮੈਂ ਇਸ ਗੱਲ ਵਿੱਚ ਵੀ ਇਹਨੂੰ ਮਜ਼ਬੂਤ ਕਰਨਾ ਵਾ। ਕਿਉਂਕਿ ਯਿਸੂ ਮਸੀਹ ਨੇ ਕਿਹਾ ਸੀ ਨਾ ਕਿ ਤੁਸੀਂ ਜਾਓ ਤੇ ਉਹਨਾਂ ਨੂੰ ਸਾਰੀਆਂ ਗੱਲਾਂ ਮੰਨਣੀਆਂ ਸਿਖਾਓ, ਸਿਖਾਉਣਾ ਵਾ। ਸਾਨੂੰ ਪਤਾ ਹੋਣਾ ਚਾਹੀਦਾ ਨਾ ਸੇਵਕ ਨੂੰ, ਤੁਹਾਨੂੰ ਕਿਹੜੀ ਗੱਲ ਆ ਗਈ ਆ, ਕਿਹੜੀ ਨਹੀਂ ਆਈ। ਤੇ ਅੱਜ ਇਹ ਵਾਲਾ ਜਿਹੜਾ ਕੰਮ ਵਾ, ਤੇ ਫਿਰ ਤੁਹਾਨੂੰ ਦਲੇਰ ਕਰਨ ਦੇ ਵਾਸਤੇ Sunday School ਦੇ ਬੱਚੇ, ਯਾਨੀ ਕਿ ਇਹ ਕੰਮ ਸੇਵਕਾਂ ਦਾ ਨਹੀਂ ਹੈ, Sunday School ਦੇ ਬੱਚੇ ਕਰਦੇ ਆ। Sunday School ਦੇ ਬੱਚੇ ਹੀ ਸਰਟੀਫਿਕੇਟਸ ਤਿਆਰ ਕਰਦੇ ਆ ਤੁਹਾਡੇ ਵਾਸਤੇ। ਅੱਜ ਉਹਦੇ ਤੇ ਫਿਰ ਤੁਹਾਡਾ ਨਾਮ ਹੁੰਦਾ ਵਾ ਤੇ ਇਹ ਤੁਹਾਡਾ ਕੰਮ ਦੇਖ ਕੇ ਨਾ, ਤੇ ਉਹ ਜਿਹੜੀ ਮੈਂ ਗੱਲ ਦੱਸ ਰਿਹਾ ਸੀਗਾ ਕਿ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਬੈਠੇ ਹੋਏ ਲੋਕ ਵੀ, ਜਿਨ੍ਹਾਂ ਦੇ ਕੋਲ ਇੰਨੀਆਂ ਸਹੂਲਤਾਂ ਵਾ, ਤੁਹਾਡੇ ਕੋਲ ਨਹੀਂ ਆ, ਇੰਨੀਆਂ ਸਹੂਲਤਾਂ ਵਾ ਉਹਨਾਂ ਦੇ ਕੋਲ, ਲੇਕਿਨ ਫਿਰ ਵੀ ਉਹਨਾਂ ਨੇ ਤੁਹਾਡਾ ਨਮੂਨਾ ਲਿਆ ਵਾ, ਤੁਹਾਡੇ ਕੋਲੋਂ ਉਹਨਾਂ ਨੇ ਸਿੱਖਿਆ ਵਾ। ਤੇ ਅੱਜ ਤੁਸੀਂ ਦੂਸਰਿਆਂ ਦੇ ਵਾਸਤੇ ਇੱਕ ਗਵਾਹੀ ਬਣੇ ਹੋ ਤੇ ਤੁਹਾਡੀ ਜ਼ਿੰਦਗੀ ਇੱਕ ਨਮੂਨਾ ਬਣੀ, ਤੁਹਾਡੀ ਜ਼ਿੰਦਗੀ ਇੱਕ ਗਵਾਹੀ ਬਣੀ ਹੈ ਦੂਸਰਿਆਂ ਦੇ ਵਾਸਤੇ। ਇਸ ਕਰਕੇ ਇਸ ਤਰ੍ਹਾਂ ਦਾ ਕੰਮ ਕਰਨਾ ਕਿ ਅਸੀਂ ਦੂਸਰਿਆਂ ਤੱਕ ਪਰਮੇਸ਼ਵਰ ਦੀ ਖਬਰ, ਯਿਸੂ ਮਸੀਹ ਦਾ ਜਿਹੜੀ ਕੁਰਬਾਨੀ ਦੀ ਖਬਰ ਆ, ਉਹਦਾ ਜਿਹੜਾ ਪ੍ਰਚਾਰ ਵਾ, ਉਹ ਦੂਸਰਿਆਂ ਤੱਕ ਅਸੀਂ ਪਹੁੰਚਾ ਸਕੀਏ ਆਪਣੇ ਕੰਮਾਂ ਦੇ ਜ਼ਰੀਏ। ਤੇ ਅੱਜ ਉਹ ਸੱਚ ਹੋਇਆ ਵਾ। ਇਸੇ ਤਰ੍ਹਾਂ ਦਲੇਰੀ ਦੇ ਨਾਲ ਤੁਸੀਂ ਕੰਮ ਕਰਨਾ ਵਾ। ਅੱਜ ਤੇ ਕੁਝ ਸ਼ਹਿਰ ਤੁਹਾਡਾ ਨਮੂਨਾ ਦੇਖ ਰਹੇ ਆ, ਸਿਰਫ ਕੁਝ ਸ਼ਹਿਰ, ਪੰਜਾਬ ਦੇ ਕੁਝ ਸ਼ਹਿਰ। ਇੱਕ ਟਾਈਮ ਆਏਗਾ, ਇਸ ਪੂਰੀ ਦੁਨੀਆ ਦੇ ਵਿੱਚ ਤੁਹਾਡੇ ਪਿੰਡ ਦੀ ਇੱਜ਼ਤ ਹੋਵੇਗੀ। ਇਹ ਲੋਕ ਵਾ ਜਿਨ੍ਹਾਂ ਨੂੰ, ਇਹਨਾਂ ਵਿੱਚ ਕੁਝ ਅਨਪੜ੍ਹ ਵੀ ਹੈ, ਜਿਨ੍ਹਾਂ ਨੂੰ ਆਪਣੇ ਜਵਾਨੀ ਦੇ ਦਿਨਾਂ ਵਿੱਚ ਜਾਂ ਬਚਪਨ ਵਿੱਚ ਪੜ੍ਹਨ ਦਾ ਮੌਕਾ ਨਹੀਂ ਮਿਲਿਆ, ਲੇਕਿਨ ਅੱਜ ਵੀ ਇਹਨਾਂ ਨੇ ਸਿੱਖਣਾ ਸ਼ੁਰੂ ਕੀਤਾ ਵਾ। ਤੇ ਇਹ ਸਾਰਾ ਕੁਝ ਹੋ ਪਾਇਆ ਵਾ ਸਾਡੇ ਸੰਤਾਂ ਦੇ ਵਸੀਲੇ, ਜਿਨ੍ਹਾਂ ਨੇ ਸਾਨੂੰ ਸੇਵਕਾਂ ਨੂੰ ਵੀ ਸਿਖਾਇਆ। ਜਿੱਦਣ ਉਹ ਇਸ ਦਰਿਆ ਉਹਨਾਂ ਨੇ ਪਾਰ ਕੀਤਾ ਸੀ, ਜਦੋਂ ਸੰਤਾਂ ਨੇ ਦੁਨਿਆਵੀ ਅੱਖਾਂ ਨਾਲ ਉਹਨਾਂ ਨੂੰ ਕੁਝ ਨਜ਼ਰ ਨਹੀਂ ਆਇਆ। ਬੋਲੋ, ਦੁਨਿਆਵੀ ਅੱਖਾਂ ਨਾਲ ਉਹਨਾਂ ਨੂੰ ਕੁਝ ਨਜ਼ਰ ਨਹੀਂ ਆਇਆ, ਲੇਕਿਨ ਆਤਮਿਕ ਅੱਖਾਂ ਦੇ ਨਾਲ ਉਹਨਾਂ ਨੇ ਦਰਸ਼ਨ ਦੇਖਿਆ। ਇਹ ਲੋਕ ਬਹੁਤ ਜ਼ਿਆਦਾ ਖਾਸ ਹੋਣਗੇ। ਇਹ ਉਹਨਾਂ ਜਿਹੜਾ ਉਹਨਾਂ ਨੂੰ ਦਰਸ਼ਨ ਦਿੱਤਾ ਵਾ, ਉਹਦੇ ਮੁਤਾਬਿਕ ਅਸੀਂ ਚੱਲ ਕੇ ਪਰਮੇਸ਼ਵਰ ਦੀ ਮਰਜ਼ੀ ਨੂੰ ਪੂਰਾ ਕਰ ਸਕੀਏ। ਹੱਥ ਉਠਾ ਕੇ ਅੱਜ ਦੀ ਇਬਾਦਤ ਵਾਸਤੇ ਤਾਰੀਫ ਕਰਾਂਗੇ।
ਤਾਰੀਫ, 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 ਤਾਰੀਫ।